ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪਿਛਲੇ ਦਿਨੀ ਆਮ ਆਦਮੀ ਪਾਰਟੀ ਵੱਲੋਂ ਆਪਣੇ 8 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ, ਜਿਸ ਵਿੱਚ ਕਰਮਜੀਤ ਅਨਮੋਲ ਨੂੰ ਫਰੀਦਕੋਟ ਹਲਕੇ ਤੋਂ ਟਿਕਟ ਦਿੱਤੀ ਗਈ ਸੀ ਅਤੇ ਉਹਨਾਂ ਵੱਲੋਂ ਪਿਛਲੇ ਦਿਨੀ ਫਰੀਦਕੋਟ 'ਚ ਆਇਆ ਗਿਆ ਸੀ ਅਤੇ ਇੱਕ ਵਰਕਰ ਮੀਟਿੰਗ ਵੀ ਕੀਤੀ ਗਈ ਸੀ। ਅਤੇ ਅੱਜ ਕਰਮਜੀਤ ਅਨਮੋਲ ਵੱਲੋਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੇ ਪਿੰਡ ਮਚਾਕੀ ਖੁਰਦ ਤੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਗਈ। ਅੱਜ ਉਹਨਾਂ ਵੱਲੋਂ ਫਰੀਦਕੋਟ ਦੇ ਕਈ ਪਿੰਡਾਂ ਅਤੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਚੋਣ ਪ੍ਰਚਾਰ ਕੀਤਾ ਗਿਆ ਅਤੇ ਨਾਲ ਦੀ ਨਾਲ ਲੋਕਾਂ ਨਾਲ ਮਿਲਿਆ ਗਿਆ ਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਇਸ ਮੌਕੇ ਜਿੱਥੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਉਹਨਾਂ ਨੂੰ ਪੂਰਾ ਵਧੀਆ ਲੋਕਾਂ ਵੱਲੋਂ ਰਿਸਪਾਂਸ ਮਿਲ ਰਿਹਾ ਹੈ ਅਤੇ ਨਾਲ ਹੀ ਉਹਨਾਂ ਕਿਹਾ ਕਿ ਜੋ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਦੱਸ ਰਹੇ ਨੇ, ਇਹਦੇ ਬਾਰੇ ਉਹਨਾਂ ਵੱਲੋਂ ਵੀ ਹੱਲ ਕੀਤੇ ਜਾਣਗੇ। ਆਓ ਤੁਹਾਨੂੰ ਵੀ ਦਿਖਾਉਣੇ ਆ ਮੌਕੇ ਦੀਆਂ ਤਸਵੀਰਾਂ ਅਤੇ ਨਾਲ ਹੋਰ ਕੀ ਕਿਹਾ ਕਰਮਜੀਤ ਅਨਮੋਲ ਨੇ।
ਹਾਂਜੀ, ਮਜਾਕੀ ਪਿੰਡ ਤੋਂ ਸਾਡੇ ਮਾਨਯੋਗ MLA ਸਾਹਿਬ ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ ਦੇ ਪਿੰਡ ਤੋਂ, ਜੱਦੀ ਪਿੰਡ ਤੋਂ ਕਰੀ ਹੈ ਜੀ, ਔਰ ਬਾਬਾ ਮਿਹਰ ਕਰੂਗਾ ਔਰ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਚੰਗਾ ਮਾਣ ਸਤਿਕਾਰ ਮਿਲਿਆ ਜੀ।
ਕੇਜਰੀਵਾਲ ਸਾਹਿਬ ਦੀ ਕਮੀ ਲੱਗ ਰਿਹਾ ਮਹਿਸੂਸ ਹੋ ਰਹੀ ਹੈ?
ਹਾਂਜੀ।
ਕੇਜਰੀਵਾਲ ਸਾਹਿਬ ਦੀ ਕਮੀ ਮਹਿਸੂਸ ਹੋ ਰਹੀ ਹੈ?
ਬਿਲਕੁਲ ਜੀ, ਉਹ ਸਾਡੇ ਨਾਲ ਹੀ ਨੇ ਜੀ, ਉਹਨਾਂ ਦੇ ਵਿਚਾਰ ਸਾਡੇ ਨਾਲ ਨੇ ਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਕਮੀ ਕਦੇ ਮਹਿਸੂਸ ਹੋ ਹੀ ਨਹੀਂ ਸਕਦੀ। ਉਹ ਸਾਡੇ ਵਿੱਚ ਹੀ ਨੇ, ਉਹਨਾਂ ਦੀ ਸੋਚ ਸਾਡੇ ਵਿੱਚ ਹੈ।
ਕਰਮਜੀਤ ਜੀ, ਮੁੱਦੇ ਸੋਚ ਲਏ, ਕਿਹੜੇ ਕਿਹੜੇ ਮੁੱਦੇ ਉਠਾਓਗੇ?
ਬਿਲਕੁਲ ਜੀ, ਮੁੱਦੇ ਆਪਣੇ ਜਿੰਨੇ MLA ਸਾਹਿਬਾਨ ਨੇ, ਇਲਾਕਾ ਵਾਈਜ਼ ਦੇਖਾਂਗੇ, ਜਿਹੜੇ ਜਿਹੜੇ ਵੀ ਹੋਏ ਸਾਰੇ ਕਰਾਂਗੇ ਜੀ ਆਪਾਂ।
ਜਿਹੜੇ ਇੱਕ ਅਹਿਮ ਮੁੱਦੇ ਹੈ ਬੰਦੀ ਸਿੰਘਾਂ ਨੂੰ ਲੈ ਕੇ ਤੇ ਇੱਕ ਹੈਗਾ ਕਿਸਾਨਾਂ ਦਾ ਮੁੱਦਾ।
ਜੀ।
ਜੇਕਰ ਤੁਹਾਨੂੰ ਫਰੀਦਕੋਟ ਦੇ ਲੋਕ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਆ, ਪਹਿਲੇ ਸੈਸ਼ਨ ਦੇ ਵਿੱਚ ਮੁੱਦਾ ਉਠਾਓਗੇ?
ਬਿਲਕੁਲ ਜੀ, ਜਿਹੜੇ ਕਿਸਾਨਾਂ ਦਾ ਮੁੱਦਾ ਆਲਰੇਡੀ ਕਾਫੀ ਪਹਿਲਾਂ ਵੀ ਉਠਾਇਆ ਤੇ ਐਤਕੀ ਵੀ ਉਠਾਵਾਂਗੇ। ਤੇ ਬਾਕੀ ਬੰਦੀ ਸਿੰਘਾਂ ਦਾ ਤਾਂ ਇਹ ਹੈ ਕਿ ਬੜਾ ਸੈਂਸਿਟਿਵ ਮੁੱਦਾ ਜੀ ਇਹ। ਪਰਮਾਤਮਾ ਜੋ ਵੀ ਕਿਸੇ ਦੀ ਵੀ ਜਿਹੜੀਆਂ ਦੀ ਵੀ ਸਜ਼ਾਵਾਂ ਪੂਰੀਆਂ ਹੋਈਆਂ ਨੇ, ਉਹ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ ਹੀ ਹੈ, ਜਿਹੜਾ ਵੀ ਹੈ।
ਫਰੀਦਕੋਟ ਦੀ ਧਰਤੀ ਤੋਂ ਇਹ ਸ਼ੁਰੂ ਕਰਤੀ, ਫਿਰ ਤੁਸੀਂ ਆਪਦੀ ਜਿਹੜੀ ਚੋਣ ਪ੍ਰਚਾਰ ਆ ਪਿੰਡਾਂ ਚੋਂ ਖਾਸ ਲੋਕਾਂ ਦਾ ਰਿਸਪਾਂਸ ਤੇ ਹੌਸਲਾ ਅੱਜ ਕਿਸ ਤਰੀਕੇ ਦਾ?
ਜੀ, ਜੀ, ਜੀ। ਬਹੁਤ ਚੰਗਾ ਲੱਗਿਆ ਜੀ, ਤੁਸੀਂ ਦੇਖ ਹੀ ਰਹੇ ਹੋ, ਬੜਾ ਲੋਕਾਂ 'ਚ ਉਤਸ਼ਾਹ ਹੈ ਔਰ ਬੜਾ ਚੰਗਾ ਲੱਗ ਰਿਹਾ।
ਤੁਹਾਡੀਆਂ ਮੁਸ਼ਕਲਾਂ ਪਾਰਲੀਮੈਂਟ ਦੇ ਵਿੱਚ ਉਠਾਈਆਂ ਜਾ ਸਕਣ, ਕਿਉਂਕਿ ਪਹਿਲਾਂ ਤੁਸੀਂ ਸਾਰੇ ਐਮਪੀ ਦੇਖ ਲਏ ਆ। ਪ੍ਰੋਫੈਸਰ ਸਾਧੂ ਸਿੰਘ ਜੀ ਆਏ ਸੀਗੇ, ਉਦੋਂ ਲੋਕਾਂ ਨੂੰ ਪਤਾ। ਆਸ਼ੀਰਵਾਦ ਲੈ ਕੇ, ਬਜ਼ੁਰਗਾਂ ਤੋਂ ਆਸ਼ੀਰਵਾਦ ਹਮੇਸ਼ਾ ਲੈ ਕੇ ਤੁਰਦੇ ਆ ਤੇ ਹਮੇਸ਼ਾ ਜਿੱਤ ਪ੍ਰਾਪਤ ਕੀਤੀ ਆ।
ਕਰਦਾ ਹਾਂ, ਪਰ ਬੇਨਤੀ ਹੈ ਕਿ ਮੈਨੂੰ ਬਲਤੇਜ ਜੀ ਖੋਸਾ ਜੀ, ਜਿਹੜੇ ਕਿ ਪਹਿਲਾਂ ਜੀ ਆਇਆਂ ਕਹਿਣਗੇ ਇਸ ਕਮੇਟੀ ਦੇ। ਸੋ ਮੈਂ ਅੱਜ ਦੀ ਵਿਧੀਵਤ ਕਾਰਵਾਈ ਜਿਹੜੀ ਹੈ ਸ਼ੁਰੂ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਹਲਕੇ ਦੇ ਸਾਡੇ MLA ਸਰਦਾਰ